ਮੈਂ ਜੁਦਾ ਹੋਣਾ ਚਾਹੁੰਦਾ।
ਵਿਆਹਿਆ ਹਜੇ ਹੈ ਨਹੀਂ ਜੁਦਾ ਪਹਿਲਾਂ ਹੀ ਹੋ ਜਾ
ਜਾਂ ਨਵਾਂ ਇਤਿਹਾਸ ਰਚਾਉਣਾ ਛੜੇ ਹੀ ਜੁਦੇ ਆ ਯਾਰ।
ਕੱਲ ਤੀ
ਕਿੱਥੇ ਕੀ ਕਰਨਾ ਯਾਰ?
ਐਦਾਂ ਪਜਾਮੇ ਨਾਲ ਏਦਾਂ ਮਿਣ ਕੇ ਦੇਖੋ ਉੱਥੇ ਮਿਣ ਕੇ ਦੇਖੋ ਪੂਰੀ ਆਉਂਦੀ ਆ
ਆ ਫੀਤਾ ਵੇਖ ਕੇ ਬੁੜੇ ਦਾ ਪਜਾਮਾ।
ਜੇ ਮੈਂ ਸਹੀ ਤਰ੍ਹਾਂ ਸਹੀ ਮੈਨੇ ਹਨਾ ਸਾਰੇ ਘਰ ਦੀ ਜ਼ਿੰਮੇਵਾਰੀ ਸਹੀ ਤਰ੍ਹਾਂ ਫੜ ਲਵਾਂ ਇੱਕ ਮਿੰਟ
ਉਹ ਯਾਰ ਦੇ। ਮੈਂ ਸਾਲਾ ਕਨਫਿਊਜ਼ ਹੋ ਗਿਆ ਹੈਨਾ?
ਕਹਿੰਦਾ ਨਾ ਗੋਪੀ ਮੈਨੂੰ ਹੁਣ ਗਰਮੀ ਵਾਲੇ ਮੈਂ ਸੂਟ ਲੈਣੇ ਨਹੀਂ ਹੈਗੇ
ਮੈਂ ਸੂਟ ਲੈ ਦਿੰਨਾ ਜਿੰਨੇ ਮਰਜ਼ੀ ਮਨੀ ਸੂਟ ਲੈ ਲਵੇ। ਮੈਂ ਕਹਿੰਦਾ ਨਾ ਜਿਹੜੇ ਪੁਰਾਣੇ ਉਹ ਸੰਦੂਕੜੀਆਂ 'ਚ ਲਕੋ ਲਕੋ ਰੱਖੇ ਆ ਪੁਰਾਣੀਆਂ ਬੁੜੀਆਂ ਵਾਂਗੂ ਨਾ ਉਹ ਸੂਟ ਕੱਢ।
ਉਹ ਗੋਪੀ ਪਾਰਟੀ ਵੇਅਰ ਸੂਟ ਵਾ ਉਹ ਕਿੱਦਾਂ ਪਾ ਲਵਾਂ ਮੈਂ ਗਰਮੀਆਂ ਨੂੰ
ਉਹ ਦੇ ਦੇ ਤੇਰੀ ਤਾਂ ਹਰ ਇੱਕ ਪਾਰਟੀ ਤੇ ਸਾਲਾ ਨਵਾਂ ਹੀ ਸੂਟ ਹੁੰਦਾ ਹਰ ਇੱਕ ਪਾਰਟੀ ਤੇ ਨਵਾਂ ਸੂਟ ਹੁੰਦਾ। ਉਹ ਜਿ- ਜਿੰਨੇ ਤੱਕ ਤੂੰ ਪੁਰਾਣੇ ਸੂਟ ਕੇ ਇਹਨੂੰ ਦਿੰਦੀ ਨਹੀਂ ਉਹਨੇ ਤੱਕ ਤੈਨੂੰ ਨਵਾਂ ਸੂਟ ਨਹੀਂ ਮਿਲਣਾ। ਜੋ ਮਰਜ਼ੀ ਗੱਲ ਆ ਜੋ ਮਰਜ਼ੀ ਅੱਜ ਦੋ
ਨਾ ਦੇਵਾ ਅੱਗੇ ਕਿਤੇ ਤੁਸੀਂ ਲੈ ਲੈ ਦਿੰਦੇ ਮੈਨੂੰ ਕਹਿੰਦੀ ਐ ਮੈਂ ਕਹਿ ਦੇ ਦੇਖ ਲਿਆ ਹੁਣ ਕਹਿ ਕੇ ਮੈਂ ਤਾਂ ਉਦਣ ਹੀ ਦੇਖ ਲਿਆ ਸੀ ਜਿੱਦਾਂ ਤੇਲ ਨੂੰ ਪੈਸੇ ਨਹੀਂ ਦਿੱਤੇ
ਚੱਲ ਠੀਕ ਫੇਰ ਕਹਿੰਦੀ ਕਾਹਦੇ ਆ? ਬਾ ਠੀਕ ਆ ਠੀਕ ਆ ਦੁੱਧ ਦੇ ਦੁੱਧ ਦੁੱਧ ਦਾ 2900 ਰੱਖ ਇੱਥੇ।
ਮੇਰਾ ਵੀ ਲੱਖ ਜਿਹੜਾ ਮੈਂ 1700 ਉਦਣ ਲਾ ਕੇ ਆਈ ਆ ਠੀਕ ਵਾ 150 ਦੀ ਕੱਲ ਸਬਜ਼ੀ ਲਈ ਆ ਮੈਂ
6800 ਰੁਪਈਆ ਮੇਰਾ ਪੇੜ ਤੇ ਲੱਗਾ ਉਹ ਰੱਖ।
ਮੈਨੂੰ ਠੇਕਾ ਨਹੀਂ ਲਿਖਿਆ ਹਾਂ ਸਿੱਧੀ ਗੱਲ ਵਾ ਨਾਲੇ ਹਰਾਮ ਦੇ ਹਰਾਮ ਦੇ ਮੇਰਾ ਵੀ ਕਰੋ
ਤੇ ਮੈਨੂੰ ਠੇਕਾ ਲਿਖਿਆ ਆ। ਵਿਆਹ ਮੇਰਾ ਕਰੋ ਹਿਸਾਬ ਮੈਂ ਮੈਨੂੰ ਜੁਦਾ ਕਰ ਦੋ ਯਾਰ। ਮੈਂ ਜੁਦਾ ਹੋਣਾ ਚਾਹੁੰਦਾ।
ਵਿਆਹਿਆ ਹਜੇ ਹੈ ਨਹੀਂ ਜੁਦਾ ਪਹਿਲਾਂ ਹੀ ਹੋ ਜਾ
ਜਾਂ ਨਵਾਂ ਇਤਿਹਾਸ ਰਚਾਉਣਾ ਛੜੇ ਹੀ ਜੁਦੇ ਆ ਯਾਰ।
ਕੱਲ ਤੀਵੀਂ ਆਈਆਂ ਉਹ ਤਾਂ ਕਰੂੰਗੀਆਂ
ਉਹ ਤੀਵੀਂ ਆਊ ਤਾਂ ਆਊ ਤੀਵੀਂ ਵਾਲਾ ਬੋਲੇ ਨਹੀਂ ਤੁਹਾਡਾ ਪੂਰਾ ਹੁੰਦਾ। ਤੀਵੀਂ ਆਊ ਤੀਵੀਂ ਤੀਵੀਂ ਸਾਲੀ ਕਾਹਦਾ ਆਊ ਯਾਰ?
ਤੀਵੀਂ ਵਾਲਾ ਹੈ ਅੱਖਰ ਚ ਲਿਖਿਆ ਨਹੀਂ ਤੁਹਾਡੀ ਕਿਸਮਤ ਚ
ਅੱਖਾਂ 'ਚ ਲਿਖਣੀ ਹੈ ਹੱਥਾਂ ਤੇ ਹੁੰਦੀ ਆ।
ਕਿਸਮਤ ਚ ਕਿਹਾ ਮੈਂ
ਬਕਾਇਦਾ ਮੈਂ ਮੇਰਾ ਭੈਣ ਚੋ ਦਿਮਾਗ ਨਾ ਖਰਾਬ ਮੈਂ ਬਹੁਤ ਇਰੀਟੇਟ ਹਾਂ I don't know I I am not feeling you not explain you with feeling me ਕੀ ਹੋਇਆ? ਅੰਗਰੇਜ਼ੀ। ਹੈਰਾਨ ਆ। ਸਾਰਾ ਟੱਬਰ ਬਿਠਾ ਦੇ ਇੱਥੇ ਆਪਣਾ ਇੰਨੀ ਅੰਗਰੇਜ਼ੀ ਘੋਟੂ ਆ ਨਾ ਹੈਰਾਨ ਹੋ ਜੂਗਾ ਕਦੀ ਜ਼ਿੰਦਗੀ ਦੇ।
ਕਿੱਡਾ ਵੱਡਾ ਅੰਗਰੇਜ਼ ਆ
ਯੈਸ ਆਈ
ਮੂੰਹ ਨਾ ਇਹਦਾ ਮੱਥਾ ਜਿੰਨ ਭਾਲ ਲਿੱਤਾ ਬੂਥੀ ਦੇਖੀ
ਹਾਂ ਬਣਿਆ ਫਿਰਦਾ ਤਾਂ ਆਪਣੇ ਆਪ ਨੂੰ ਬਹੁਤ ਹਾਂ ਮਰਾਸੀ ਜਿਹਾ ਅਕਲ ਨਾ ਕਹੋ ਨਾ
ਚੱਲ ਯਾਰ ਸਾਈਡ ਹੋ ਪਰੇ ਹੋ। ਅੱਜ ਕੀ ਹੈ? ਉਦਾਂ ਹੀ ਉਹਦੀ ਪ੍ਰੋਟੀਨ ਜਿਹਾ ਭੈਣ ਚੋ।
ਇਹ ਨਹੀਂ ਲੰਘਣਾ ਫੇਰ ਪਾਵੇ ਵੀ ਨਹੀਂ ਲੰਘਣੇ ਮੈਂ ਕਿਹਾ ਵੱਡੇ ਗੇਟ ਥਾਣੀ ਲੰਘ ਲਵਾ
ਲੰਘ ਜਾਣਾ ਮੈਂ
ਤੇਰੀ ਗਾਹ ਸੁਣ ਲੈ ਸੱਚੀ ਗੱਲ ਆ ਛੋਟੀ ਭੈਣ ਹੁੰਦੀ ਹੈ ਨਾ ਹੁਣ ਨੂੰ ਚੱਕ ਕੇ ਐਨ ਕੰਨ ਤੇ ਮਾਰਨੀ ਸੀ ਮੈਂ।
ਆ ਗਲਾ ਕੱਟਦਾ ਲੋਕੋ ਮੇਰਾ
ਲੈ ਥੱਲੇ ਕੁੱਟਿਆ ਨਹੀਂ ਜਿੱਦਣ ਕੁੱਟੂ ਨਾ ਉਦਣ ਦੇਖੀ।
ਓ- ਓਏ ਆ ਪਹਿਲਾਂ ਹਾਂ ਆ ਮੈਂ ਹੀ ਸਿਖਾ ਰਿਹਾ ਜ਼ਿੰਦਗੀ 'ਚ।
ਮਨੀ ਤੂੰ ਵੀ ਕੋਈ ਜ਼ਿੰਦਗੀ 'ਚ ਕੰਮ ਕਰਨਾ ਸਿੱਖ ਲਾ ਹਾਂ
ਇੱਧਰ ਆ ਆ ਦੇਖ ਤੇਰਾ ਪੇ ਨੰਗ ਦੇਖ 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 ਤੇਰੀ ਮਾਂ ਮੇਰੀ ਤੋਂ ਨੰਗੀ। ਦੇਖ ਦੇਖ ਇਹੀ ਤੇਰਾ ਇਹੀ ਗੇਟ ਚ ਤੇਰੀ ਮਾਂ ਲੰਘ ਗਈ ਦੇਖ ਤੇਰੀ ਮਾਂ ਮੀਤੋਂ ਨੰਗੀ।
ਉਹ ਤਾਂ ਉਧਰ ਉਹ ਤਾਂ ਉਧਰ ਹੈ ਮਾਮਾ ਹੈ ਵੀ ਨਹੀਂ ਗੀ।
ਹਾਂਜੀ ਮੰਮਾ ਜੀ। ਇੱਧਰ ਦੇਖ।
ਦੇਖ ਤੇਰਾ ਉਧਰ ਮੀਤੋਂ ਲੰਘ ਗਈ
ਨਾ
ਆਹੀ ਕੋ ਕੰਨ ਜੋਗੇ ਆ ਭੈਣ ਚ
ਨਾ ਕਲਾ ਤਾਂ ਇਹਨੂੰ
ਲੰਘ ਲੈ ਲੋ ਯਾਰ ਤੂੰ ਰੋਕ ਜਾ ਯਾਰ ਸਬਰ ਕਰ ਲੈ ਭੈਣ ਜੋ।
ਮੁੰਡਾ ਕਰ ਲੈ ਖਿੱਚ ਕੇ।
ਓ ਯਾਰ ਤੂੰ ਮੇਰੀ ਗੱਲ ਸੁਣ। ਜੇ ਉਹਨਾਂ ਨੂੰ ਤਾਂ ਤੂੰ ਹੀ ਅਕਲ ਤੋਂ ਹੱਥ ਮਾਰ ਲਾ ਥੱਲੇ ਦੀ ਹੱਥ ਪਾ ਚੱਕ।
ਚਲਾ ਜਾ ਫੇ ਆ ਜਾ
ਤੂੰ ਵੀ ਸਾਲੀ ਉਦੋਂ ਹੀ ਆ ਭੌਂਕਣ ਵਾਲੇ ਜਦੋਂ ਕੁੱਤੇ ਲੰਘ ਜਾਂਦੇ ਆ।
ਲੱਤਾਂ ਗੋਪੀ ਤੇਰੀਆਂ ਬਿੰਕਿਆਂ ਨਾਲ ਮੈਨੂੰ ਹੈ ਹੈ ਓਏ। ਆ ਇਹਨੂੰ ਤਾਂ ਸੰਗਲ ਅੱਧਾ ਪਾਇਆ ਇਹਨੂੰ ਤਾਂ ਸੰਗਲ ਅੱਧਾ ਪਾਇਆ ਜਿੱਦਾਂ ਮੈਂ ਜੋ ਬੁਲਡੋਜ਼ਰ
ਭੈਣ ਦਾ ਦੇਖਿਆ ਵੀ ਸਾਲਾ ਬਿੰਗਾ ਹੀ ਆ ਸਿੱਧਾ
ਇਹ ਮੋਟਰਸਾਈਕਲ ਪਿੱਛੇ ਭੱਜਦੀ ਆ
ਹੁੰਦਾ। ਹਾਂ।
ਪੈਟਰੋਲ ਲਿਆ ਇਹ ਉਹ ਦੇ ਤੂੰ ਭੈਣ ਚੋ ਇੱਧਰ ਕੰਨ ਕੀ ਗਿਆ ਸੀ
ਇੱਧਰ ਰੱਖਿਆ ਕਰਦਾ ਜਿੱਦਾਂ ਇੱਧਰ ਰੱਖਣਾ ਤੂੰ ਚਾੜ ਮੈਨੂੰ ਗੋਹੇ ਦੇ ਭੈਣ
ਉਹ ਗੋ- ਗੋਹੇ ਤੇ ਚੜ੍ਹ ਗਿਆ।
ਯਾਰ? ਸਾਲਿਆ ਲੋਕੀ ਜਨਾਨੀਆਂ ਪਿੱਛੇ ਭੈਣ ਚੋ ਦਰਖਤਾਂ ਤੇ ਚੜ੍ਹ ਜਾਂਦੇ ਤੇ ਫਿਰ ਵੀ ਗੋਹਾ
ਚੱਲ ਫੇਰ ਕੀ ਹੋਇਆ
ਪਹਿਲਾਂ ਅਲਮਾਰੀ ਲੈ ਕੇ ਆਓ।
ਗਾਲਾਂ ਬਹੁਤ ਕੱਢੀ ਜਾਂਦਾ ਅੰਮਾ ਅਕਲ ਹੈ।
ਯਾਰ ਇਹ ਗਾਲ ਹੈਲਪਿੰਗ ਵਰਬ ਹੁੰਦੀ ਆ ਇਹਦੇ ਨਾਲ ਗੱਲ ਨਹੀਂ ਪੂਰੀ ਹੁੰਦੀ। ਪੂਰੀ ਗਾਲ ਥੋੜੀ ਕੱਢੀ ਦੀ ਆ।
ਓਏ
ਯਾਰ ਮੇਰੀ ਸਾਹ ਜਿਹਾ ਚੜ੍ਹਨ ਲੱਗ ਪਿਆ।
ਚੁੱਪ ਕਰ ਜਾ ਜੁੱਤੀਆਂ ਪਾੜ ਪਾੜ ਵੱਜਣੀਆਂ।
ਹਾਲੇ ਕਹਿੰਦੇ ਆ।
ਤੇਰੇ ਕਰਕੇ ਤੇਰਾ ਭਰਾ ਨਹੀਂ ਚੁੱਪ ਕਰਦਾ ਕੁੱਤਾ ਕਿੱਥੇ ਕਰ ਜੂ ਚੱਲ ਚੱਕ ਮੇਰਾ ਸ਼ੇਰ।
ਸਾਹ ਇਹਨਾਂ ਨੂੰ ਹੁਣੇ ਚੜ੍ਹਨ ਲੱਗ ਪਿਆ।
ਤੈਨੂੰ ਮੈਂ ਕਰਾ ਕੇ ਦਿਖਾ ਲਾਂ ਲੈ
ਉੱਧਰ ਲਗਾਣਾ ਇਹ
ਆ ਇੱਥੇ ਰੱਖ ਆਪਾਂ ਅਲਮਾਰੀ ਲਾਉਣੀ ਪਹਿਲਾਂ ਮੈਨੂੰ ਚੈੱਕ ਤਾਂ ਕਰਨ ਦੋ ਸੇਕ ਨਾ ਉਹ ਆਹੋ ਇਹ ਅੰਮਾ ਸਪਰੇਅ ਲਿਆ ਦੇ ਸੇਕ।
ਉਹ ਅੱਧਾ ਨਹੀਂ ਰੱਖਣਾ।
ਥੱਲੇ ਨੀ
ਲਾਹੌਰ ਆ ਦੇ।
ਵੇਚ ਦੇ ਗੋਪੀ ਜਿੰਨੇ ਦਾ ਵਿਕਦਾ ਇਹ।
ਹੂੰ
ਫਰੀ ਵੀ ਨਹੀਂ ਲੈਣਾ ਕਿਸੇ ਨੇ।
ਹੈਂ
ਉਹ ਤੇਰੀ ਭੈਣ ਨੂੰ ਆ ਤਾਂ ਚੰਗੀ ਸੇਕ ਜਾ ਸਪਰੇਅ ਲੈ ਕੇ ਆ ਮੇਰੇ ਮੂੰਹ ਵੱਲ ਦੇਖਣਾ। ਇੱਥੇ ਤੇ ਦੇਖਣ ਆ ਗਏ ਸੇਕ ਤੁਹਾਡੇ ਰਿਸ਼ਤੇਦਾਰ ਆ।
ਦੁਕਾਨ ਤੇ ਤੇਰੇ ਬੁੜੇ ਦਾ ਰਿਸ਼ਤੇਦਾਰ ਹੋਣਾ।
ਉਹ ਆਹੋ ਖਹਿਰੇ ਵਾਲੇ ਆ।
ਕਿਉਂ ਅੱਟੀ ਵਾਲਿਆਂ ਦੇ ਹੈ ਨੀ।
ਉਹ ਮੇਰੇ ਬੁੜੇ ਦੇ ਆ। ਉਹ ਸਾਲੀ ਯਾਰ ਆਹ ਤਾਂ ਸੇਕ ਹੀ ਆ ਭੈਣ ਨੂੰ ਖਾਦਾ ਦੇ ਪਰੇ ਭੈਣ ਚੋ ਕੀ ਐਵੇਂ ਸਾਲਾ ਗੰਦ ਖਾਂਦਾ ਜਾਂ ਕਦੀ ਸਾਲੀ ਆਈ ਤਾਂ ਉਦਾਂ ਨਾ ਰੋਟੀ ਖਾ ਕੇ ਦੇਖੀਏ ਇਕੱਠੇ। ਇਹ ਤਾਂ ਉਹਨਾਂ ਦੇ ਆ ਲਾਲੇ ਲੋਕਾਂ ਦੇ ਸ਼ੌਂਕ। ਆਏ ਪੱਪਾ ਜੀ ਦੋ ਫੁਲਕਾ ਲਾਇਆ ਤਵੀ ਸਾਰਾ ਟੱਬਰ ਵਹਾਂ ਹੀ ਵੇਖ ਕੇ ਲੈ ਲੋਟੀ ਖਾਣੇ ਕਹਿ ਲੈ ਮੈਂ ਪਾਤੀ ਆਪਣੇ ਬਸ ਦੀ ਨਹੀਂ ਗੱਲ
ਨਹੀਂ ਸਾਲਾ ਇਹ ਰੱਖ ਲੈਂਦੇ ਆ। ਮੁੜ ਕੇ ਤੇਰੇ ਵਿਆਹ ਦੇ ਦਾਜ ਚ ਨਾ ਆਇਆ ਸੈੱਟ ਫੇਰ।
ਉਹ ਆ ਵੀ ਲੱਗੀ ਆ ਸਾਲਿਓ ਇਹਨੂੰ ਤੋੜੋ ਸਾਗ ਬਣਾਈਏ। ਪੁੰਨੀਆਂ ਪੁੰਨੀਆਂ ਬਣਾ ਲਓ ਭੈਣ। ਜਾਂ ਖੁੱਡੇ ਖਾਡੇ ਦੀ ਕਿਸੇ ਦੀ ਤਾਕੀ ਬਣਾਓ ਭੈਣ ਨੂੰ ਕਹਿ ਕੇ। ਉਹ ਜਲਾਵਾ
ਔਜਲੇ ਦਾ ਘਰ ਬਣਾਓ ਤੁਸੀਂ ਹੁਣ।
ਉਹ
ਤਾਕੀ ਦੀ ਤਾਂ ਬਹੁਤ ਦੂਰ ਦੀ ਗੱਲ ਆ।
ਓਹੋ ਬਸ ਕਰ ਹੜਿਆ ਤਰੱਕੀਆਂ। ਭਾਜੀ ਮੈਂ ਰੋਜ਼ ਕਲਾਸ ਲਾਉਂਦਾ ਹੁੰਦਾ। ਮੈਂ ਕਿਹਾ ਪਤਾ ਨਹੀਂ ਕਿਹੜੀ ਕਲਾਸ ਲਾਉਂਦਾ। ਵਾਹ ਲੱਗ ਹੜੀਆਂ ਪੁੱਤ ਕਲਾਸਾਂ ਲਾਉਣ ਜਿਹੜੀਆਂ ਤੁਸੀਂ ਜ਼ਿੰਦਗੀ ਪਾਸ ਕਰਕੇ। ਇੰਨਾ ਦਾ ਭੈਣ ਚੋ ਹੀਰ ਰਾਂਝੇ ਨੇ ਨਹੀਂ ਕੀਤਾ ਹੋਣਾ
ਕੱਲ ਕਿਹੜੇ ਪਿੰਡ ਸੀ ਤਵੀਆਂ ਟੋਨ?
ਕੰਬ ਟੰਡ ਕੰਗ ਕੰਗ ਟੱਡ ਕ-
ਕਿੱਥੇ ਕਿੱਥੇ ਗਏ? ਪਟਿਆਲੇ ਕੋ?
ਕ ਦੋਰਾਹੇ ਕੋ ਸੀ ਕੰਗ ਕੰਟਾਲੀ ਕਲਾਂ ਸੀ ਕੰਟਾਲੀ ਕਲਾਂ ਸੀ
ਦੋਰਾਹੇ ਕੋ? ਕੀ ਤੇ ਤਵੀਆਂ ਨਾ ਮੈਂ ਸੀ?
ਹਾਂ ਨਹੀਂ ਟਰਾਲੀ ਤੇ ਮਿੱਟੀ ਭਰ ਕੇ ਖਿੱਚਦੇ ਸੀ।
ਬਸ।
ਹੋਰ ਉਹ ਭੈਣ ਚੋ ਕੀ ਕਰਨ? ਥੋੜਾ ਭੈਣ ਚੋ ਇੰਜਣ ਬਹਿ ਜਾਂਦੇ ਉੱਥੇ ਟਰੈਕਟਰ ਮਾਂ ਦਾ ਯਾਰ ਦੇਖਿਆ ਬਹੁਤ ਮਿੱਟੀ ਆ
ਮੈਂ ਹੁਣ ਮਿੱਟੀ ਸਟਾਲਾਂ।
ਗੋਪੀ ਉੱਪਰ ਚੱਕੀ ਇੰਨੀ ਸੇਕ ਪਈ ਉੱਤੇ ਅੰਦਰੋਂ ਜਿੱਥੋਂ ਆ ਚੱਕ ਕੇ ਲਿਆਇਆ
ਸਟਾਉਣੀ ਕਿੱਥੇ? ਉਹ ਇਹਦੇ ਵਿੱਚੋਂ ਨਿਕਲਦੀ ਭੈਣ ਚੋ।
ਮੈਂ ਹੁਣ ਉਹ ਕੱਢ ਕੇ ਆਈ ਆ
ਇਹਦਾ ਖਾ ਜਾਣਾ।
ਹੋਰ ਵੀ ਦੂਜੇ ਪਾਵਿਆਂ ਨੂੰ ਵੀ ਆ। ਦੂਜੇ ਪਾਵਿਆਂ ਨੂੰ ਵੀ ਆ।
ਹੈਗੀ ਅੰਮਾ ਹੁਣ ਚੁੱਪ ਦਾ ਕਰ ਜਾ ਉਹਦੇ ਵਿੱਚ ਵਿੱਚ ਹੀ ਹਨਾ ਆ ਦੇ ਇਹ ਇਹ ਕਾਲੇ ਹੱਟ ਨਾਲ ਮਰ ਜਾਂਦੀ ਹਨਾ।
ਮੁੱਕ ਗਿਆ
ਹੂੰ।
ਆਹ ਖੁੰਝਾ ਰਹਿ ਗਿਆ ਗੋਪੀ ਉਹਦੇ ਇੱਧਰ ਥੱਲੇ।
ਇਹ ਥੱਲੇ ਵਾਲੇ ਦੇ ਮਾਰ ਦੇ। ਹਾਂ ਵੀ ਤੂੰ ਤਾਂ ਖਰੇ ਫ੍ਰੀ ਆਉਂਦੀ ਆ ਬਸ 450 ਦੀ ਇੰਨੀ ਕਾ
ਘਰ ਘਰ 'ਚ ਕੱਲੀ ਕੱਲੀ ਚੀਜ਼ ਪਈ ਆ ਨਾ। ਸਾਲਾ ਮਨੀ ਦੇ ਕੱਛੇ ਦਾ ਰੇਟ ਵੀ ਇਹਨੂੰ ਪਤਾ ਹੋਊਗਾ ਕਿੰਨੇ ਦਾ ਆ।
ਉਹ ਮਾਂ ਵੀ ਕਈ ਵੇਲੇ ਮਾਂ ਲੈ ਆਉਂਦੀ ਆ।
ਥੱਲੇ ਵਾਲੇ ਤੇ ਮਾਰ ਥੱਲੇ ਵਾਲੇ ਜੇ
ਅੱਗੇ ਬਥੇਰੇ ਲਿਆਉਂਦੀ ਤੇ ਹੁਣੇ ਕਰਨ ਲੱਗੇ ਆ ਤੁਸੀਂ।
ਥੱਲੇ ਮਾਰਿਆ ਦੇ।
ਹਾਂ ਗੱਲਾਂ ਕਰਦੇ ਆ ਹੁਣ
ਹੁਣੇ ਗੱਲਾਂ ਕਰਨ ਲੱਗ ਪਏ ਤੁਸੀਂ।
ਉਹ ਇਹਨੂੰ ਪੁੱਠਾ ਕਰ।
ਪਹਿਲਾਂ ਮਾਂ ਹੀ ਸੀਗੀ ਲਿਆਉਂਦੀ।
ਉਹ ਉਹ ਇਹਨੂੰ ਫੜ ਇਹਨੂੰ ਪੁੱਠਾ ਕਰ ਓਏ।
ਉਹ ਗੋਹਾ ਗੋਹਾ।
ਗੋਹਾ ਆ ਪਿੱਛੇ ਗੋਹਾ ਚੱਕ ਲਾਂਦੇ।
ਰਾਹੁਲ ਇਹਨੂੰ ਪੁੱਠਾ ਕਰ। ਉਹ ਤੇਰੀ ਭੈਣ ਦੀ। ਤੂੰ ਵੀ ਭੈਣ ਜੋ ਹੁਣ ਲੈ ਤੇ ਕੀ ਐ ਕਹੇ ਉਹਨਾਂ ਦਾ ਹੀ ਹੋਣਾ ਕਿਸੇ ਦਾ ਇੱਕ ਅੱਧੇ ਦਾ ਸਾਲੇ ਦਾ।
ਹਾਂ ਦੇ ਓਏ। ਉਹ ਵਿੱਚ ਭਰਿਆ ਹੋਇਆ।
ਉਹ ਭੈਣ ਦੀ ਯਾਰ।
ਇਹ ਪਹਿਲਾਂ ਪਹਿਲਾਂ ਰੁਕ ਜਾ ਰੁਕ ਜਾ ਰੁਕ ਜਾ। ਇਹਨੂੰ ਪਹਿਲਾਂ ਖੁਰਚ ਉੱਥੇ ਡੰਡਾ ਲੈ ਕੇ। ਡੰਡਾ ਲੈ। ਆ ਫੜੀ ਇੱਕ ਮਿੰਟ ਯਾਰ ਮੈਂ ਦੱਸਦਾ ਇੱਥੇ ਫੜ ਕੇ ਰੱਖ।
ਲੈ ਡੰਡਾ। ਤਾਂ ਮੇਰੇ ਮੂੰਹ ਵੱਲ ਕੀ ਦੇਖਦਾ ਤੂੰ?
ਇਹਨਾਂ ਨੂੰ ਕੰਮ ਕਰਨੇ ਆਉਂਦੇ ਆ। ਜੇ ਮੈਂ ਸਹੀ ਤਰ੍ਹਾਂ ਸਹੀ ਮੈਨੇ ਹਨਾ ਸਾਰੇ ਘਰ ਦੀ ਜ਼ਿੰਮੇਵਾਰੀ ਸਹੀ ਤਰ੍ਹਾਂ ਫੜ ਲਵਾਂ ਇੱਕ ਮਿੰਟ ਤੇ ਮੈਂ ਸਾਰਾ ਕੁਝ ਕਰ ਲਵਾਂ।
ਉਹ ਯਾਰ ਦੇ।
ਹੁਣ ਇਹ ਪੰਗੇ ਤਾਂ ਲੈਣੇ ਨਹੀਂ।
ਆ ਵੀ ਭੈਣ ਚੋ ਛੇ ਛੇ ਉਤਰੇ ਅੱਗੇ ਬੁੜੇ ਰੋਟੀ ਨਹੀਂ ਸੀ ਖਾਂਦੇ ਹੁੰਦੇ। ਆਹ ਐਵੇਂ ਹੀ ਰੱਖਿਆ ਸਾਲਾ ਗੰਦ ਖਾਨਾ ਜਿਹਾ ਚਕਾਓ ਪੂਰੀ। ਇਹ ਸਾਲਾ ਦੁਕਾਨ 'ਚ ਰੱਖਣ ਨਾਲ ਤਾਂ ਆਹ ਹਾਲ ਹੋਊਗਾ। ਏ!
ਇਹਦੇ ਉੱਤੇ ਹੱਥ ਰੱਖਣਾ ਨੀ ਮਾੜਾ ਜਿਹਾ।
ਰੁਕ ਜਾ ਰੁਕ ਜਾ ਇਹਨੂੰ ਪਹਿਲਾਂ ਗੱਲ
ਉਹ ਆ ਤਾਂ ਭੈਣ ਚੋ ਸਾਰੇ ਹੀ ਭਰੇ ਪਏ ਉਹ ਅਲਮਾਰੀ ਦਾ ਹੋਇਆ ਇਹਦਾ ਸਾਰੇ ਸਾਲੇ ਭਰੇ ਪਏ ਆ।
ਅਲਮਾਰੀ ਲਿਆਓ ਚੱਕ ਕੇ ਹੁਣ
ਸਾਲੀ ਸੇਂਕੇ ਬਹੁਤ ਆ।
ਆਹ ਉਹ ਦੁਕਾਨ ਤੇ ਰੱਖ ਕੇ ਰੱਦੀ ਕਰ ਲਿਆ ਸਮਾਨ ਸੱਚੀ ਤੈਨੂੰ ਦੱਸਾਂ ਉਹ ਤਾਂ ਦੁਕਾਨ 'ਚ ਲੱਗੀ ਸੇਕ ਸਾਡੇ ਤਾਂ ਪਹਿਲਾਂ ਸੇਕ ਹੀ ਹੈ ਨਹੀਂ ਸੀ।
ਹੂੰ ਹਵਾ ਨਹੀਂ ਪਈ ਆ ਨਾ ਅੰਦਰ ਦੁਕਾਨ ਤੇ।
ਹਾਂ ਉਹ ਤਾਂ ਸੇਕ ਦੇਖੀ ਤੂੰ ਕਿੰਨੀ ਆ ਦੁਕਾਨ ਕ- ਭਰੀ ਪਈਆਂ ਉਹ ਦੂਜੀਆਂ ਕੰਧਾਂ।
ਆਹ ਪੈਪ ਜਿਹਾ ਫੜਾਈ ਕਿੱਥੇ ਗਿਆ?
ਹੁਣ ਵਿੱਚ ਵੀ ਲੱਗੀ ਆ। ਹੁਣ ਇੱਥੇ ਟੀਵੀ ਰੱਖ ਲਿਆ। ਬੇ ਹੁਣ ਇੱਥੇ ਮਹਿਫਲ ਲੱਗੂ ਹੁਣ ਹਨਾ?
ਉਹ ਮੈਂ ਤੁਹਾਨੂੰ ਇੱਥੇ ਕਦੇ ਪਿੰਡ ਗਏ ਤੇ ਟੀਵੀ ਹੈ ਨਹੀਂ। ਤੂੰ ਤਾਂ ਏਦਾਂ ਨਿਆਣਿਆਂ ਵਾਲੀਆਂ ਗੱਲਾਂ ਕਰਦੀ ਨਹੀਂ ਕਿਤੋਂ ਉਹ ਵਧੀਆ ਰਾਤ ਨੂੰ ਬੜਾ ਫਿਲਮ ਫਿਲਮ ਦੇਖ ਲੈਂਦਾ ਹੁੰਦਾ ਉਹ ਡਿਸ਼ ਲਵਾ ਦਿੰਨੇ ਆ 2200 ਦਾ ਡਿਸ਼ ਹੀ ਆ ਲਵਾ ਦਿੰਨੇ ਅੱਜ ਲਵਾ ਦਿੰਨੇ ਅੱਜ ਕਰ ਦਿੰਨੇ ਆ
ਨਹੀਂ ਹੁਣ ਟੀਵੀ ਚਲਾ ਲਿਆ। ਫਿਲਮ ਕਿੱਥੇ ਕਿਹੜਾ ਡਿਸ਼ ਲੱਗਾ ਆ? ਹਾਂ ਇੱਥੋਂ ਨਾ ਹਿੱਲਿਓ ਹੁਣ ਬਸ ਹੋਰ ਕੋਈ ਕੰਮੇ ਨਹੀਂ ਆ।
ਉਹ ਕੱਡੀ ਸਾਲੀ ਐਲਸੀਡੀ ਲਵਾ ਲਈ ਭੈਣ ਨੂੰ
ਆ ਮੈਂ ਕਿਹਾ ਇਹਨੂੰ ਉਰੇ ਨੂੰ ਕਰ ਉੱਥੇ ਅਲਮਾਰੀ ਰੱਖਣੀ ਆ।
ਤੂੰ ਆ ਟੀਵੀ ਸਨ ਜਦੋਂ ਮੇਰਾ ਜਨਮ ਹੋਇਆ ਸੀ ਜਦ ਦਾ ਟੀਵੀ ਦੇਖਦਾ ਮੈਂ।
ਤਦੇ ਦਾ ਇਹ ਕੁਝ ਦਿੱਤਾ ਨਹੀਂ ਕਿਸੇ ਨੇ
ਤੇ ਫੇਰ ਇਹੀ ਦੇਖਦੇ ਫਿਰਦੇ ਹੋਏ ਆ।
ਤੇ ਤੁਸੀਂ ਸਰਦਾਰ ਵਾਲਾ ਪਾ ਲਿਆ ਹੈ?
ਇਹੀ ਦੇਖਦੇ ਫਿਰਦੇ ਹੋਏ ਆ ਮੰਮੀ ਚਿੱਤਰਹਾਰ ਦੇਖਣਾ ਚਿੱਤਰਹਾਰ ਦੇਖਣਾ।
ਅਸੀਂ ਤਾਂ ਮਾਮੇ ਦੇ ਭੁਲੇਖੇ ਰਹਿ ਗਏ ਅਸੀਂ ਮਾਮੇ ਨੂੰ ਦੇਖ ਦੇਖ ਵੱਡੇ ਹੋਏ
ਆਰਾਮ ਦਾ ਬਸ ਇੰਨਾ ਵੀ ਨਹੀਂ।
ਚਲ ਆਓ ਮਨੀ ਅਲਮਾਰੀ ਤੇ ਨਹੀਂ ਆਉਣੀ ਕਦੇ ਤੈਨੂੰ ਕਿਹਾ।
ਅਲਮਾਰੀ ਉੱਥੇ ਆ ਜੂ। ਦੇਖ ਤਾਂ ਮਿਣ ਕੇ।
ਓ ਯਾਰ ਚੱਲ ਆ ਯਾਰ ਇਹ ਭੈਣ ਚੋ ਤਖਾਨਾ ਨਾਲ ਭੈੜੀ ਆ ਦੇਖ ਮਿਣ ਕੇ ਪਰੇ ਹੋ।
ਜਾਂ ਫਿਰ ਇੱਧਰ ਰੱਖ ਦੇ ਜੇ ਉੱਥੇ ਨਾ ਆਈ। ਹੈ?
ਹੈਂ?
ਅਲਮਾਰੀ ਇੱਥੇ ਰੱਖ ਦੇ।
ਕਿੱਥੇ ਕੀ ਕਰਨਾ ਯਾਰ?
ਐਦਾਂ ਪਜਾਮੇ ਨਾਲ ਏਦਾਂ ਮਿਣ ਕੇ ਦੇਖੋ ਉੱਥੇ ਮਿਣ ਕੇ ਦੇਖੋ ਪੂਰੀ ਆਉਂਦੀ ਆ।
ਆ ਫੀਤਾ ਦੇਖ ਕੇ ਬੁੜੇ ਦਾ ਪਜਾਮਾ।
ਮਿਣ ਕੇ ਦੇਖ ਏਦਾਂ ਇਹ ਏਦਾਂ ਲੈ। ਥੋੜੀ ਇੱਧਰ ਨੂੰ ਵਧਾ ਲਾ ਜੇ।
ਦਰਜੀਆਂ ਹੀ ਧੀ ਲੱਗਦੀ ਐ
ਟੀਵੀ ਦਾ ਕੋਈ ਕਸੂਰ ਹੋ ਗਿਆ ਬੰਦ ਕਰ ਦੋ ਉਹਨੂੰ।
ਇਹ
ਦਰਜੀ ਦੀ ਧੀ ਨਹੀਂ ਸਾਲਾ ਮਿਸਤਰੀ ਦੀ ਭੈਣ ਆ ਉਹ।
ਤਦੇ ਤਾਂ ਸਾਲੇ ਉਹ ਕਾਮਯਾਬ ਨਹੀਂ ਹੋਏ।
ਆ ਜਾਣੀ।
ਨਹੀਂ ਆਉਣੀ।
ਨਹੀਂ ਆਉਣੀ।
ਅਰੇ ਤਦੇ ਤਾਂ ਉਹ ਕਾਮਯਾਬ ਨਹੀਂ ਹੋਏ
ਫੇ ਇੱਥੇ ਲਾ ਦੇ।
ਕਾਮਯਾਬ ਨਹੀਂ ਹੋਇਆ ਮੈਂ।
ਵਾਹੋ।
ਐਵੇਂ
ਮੂੰਹ ਇੱਧਰ ਨੂੰ ਕਰ।
ਮੂੰਹ ਲਾ ਕਹਿਰੇ ਹਲ ਨੂੰ ਐਵੇਂ ਪੈਸੇ ਪੂਸੇ ਕੱਢ ਲੈਂਦਾ ਹੁੰਦਾ ਕੋਈ ਉੱਧਰ ਨੂੰ ਨਹੀਂ ਆ ਇੱਧਰ ਆ ਆ ਆ ਕੱਢੀ ਚੌਂਕ ਦੇ
ਕੀ ਗੱਲ ਆ ਨਾ ਉੱਠੇ ਤੇਰੇ ਕੋਲ ਬਹੁਤ ਐ ਪੈਸੇ ਆ ਰੁਪਈਆ
ਉਹ ਡੈਡੀ ਨੇ ਚਾਰ ਚੂਰ ਚਲਾਉਣਾ ਹੁੰਦਾ।
ਕੌਣ ਆ ਯਾਰ
ਤੁਹਾਡੇ ਜੇਬੀ 'ਚ ਨਹੀਂ ਹੈਗਾ ਗੱਲਾਂ ਕਰਦੇ ਆ
ਓਏ ਆ ਲਾ।
ਉਹ ਮੈਂ ਉਹ ਸਾਹਮਣੇ ਲਾ ਦੋ।
ਡੈਡੀ ਕਿੱਥੇ ਸੌਂਦਾ
ਉਹ ਉੱਥੇ ਹੀ ਸੌਣਾ ਉਹਨੇ
ਇੱਥੇ ਲਾ।
ਇੱਥੇ ਲਾ ਤੱਕ
ਕਾਕੀ ਨੂੰ।
ਬਾਕੀ ਨਾ ਯਾਰ ਸੋਹਣੀ ਲੱਗਣੀ ਹੈ
ਆਹੋ।
ਆ ਹੁਣ ਕਹਣਾ ਹਵਾ ਨਹੀਂ
ਉਹ ਏਸੀ ਲਵਾਉਣਾ ਹੁਣ।
ਇਹੀ ਹੋਣਾ ਸੀ ਬਈ ਇੱਕ ਗੱਲ ਆ ਸਾਲਾ ਆ ਮੰਜੇ ਨੂੰ ਸੇਕ ਨਹੀਂ ਪਈ।
ਚੱਲ। ਇਹ ਬੰਦੇ ਤੇ ਦਾਦੀ ਦਾ ਨਾ ਕਰਕੇ ਟੀਵੀ ਬੰਦ
ਆਹ ਲੱਕੜ ਪਤਾ ਕਿਹੜੀ ਟੀਵੀ ਟੀਵੀ ਬੰਦ ਕਰ ਦੋ।
ਇੱਧਰ ਨੂੰ ਇੱਧਰ ਨੂੰ ਕਰ ਹਵਾ
ਐਵੇਂ ਜ- ਜੱਜ ਵੀ ਗਾਈ ਜਾਂਦਾ ਮਿੰਟ ਕੁ ਬਾਅਦ।
ਬਾਹਰ ਰਹਿਣ ਦੇ।
ਬੰਦ ਕਰ ਦੋ।
ਮੈਂ ਟੀਵੀ ਵਾਕਈ ਭੈਣ ਚੋ ਇੱਥੇ ਫਿਲਮ ਫਿਲਮ ਲਾਇਆ ਕਰਾਂਗੇ ਓਏ।
ਹਾਂ ਹਾਂ
ਤਾਂ ਤਾਂ ਸਾਲੀ ਸੀੜੀ।
ਬੰਦ ਕਰ ਦੇ
10 ਮਿੰਟ ਨੂੰ ਚੱਲਣ ਦੋ ਅੱਜ ਚਲਾਇਆ ਉਹ।
ਪਤਾ ਨਾ ਚੱਕ ਕੇ ਨਾ ਉੱਥੇ ਰੱਖ ਦੇ ਉੱਥੇ ਰੱਖ ਦੇ
ਉਹ ਯਾਰ ਇਹ ਵੀ ਦੇਖ
ਉਹ
ਪੇਟੀ ਦੇ ਨਾਲ
ਲੈਣਾ
ਚਾਰਜਰ ਤਾਂ ਉਹ ਪੇਟੀ ਦੇ ਲਾਉਂਦਾ ਨਾਲ ਬਹਿ ਕੇ।
ਪੇਟੀ ਦੇ ਨਾਲ ਰੱਖ ਦੇ
ਡੈਡੀ ਨੇ ਖੁਸ਼ ਹੋ ਜਾਣਾ ਭੈਣ ਚੋਦ ਕਮਰਾ ਕਿੰਨਾ ਸੋਹਣਾ ਲਾ ਲਿਆ।
ਆਹੋ ਹੁਣ ਕਹਿਣਾ ਮੇਰੇ ਸਰ ਪਾਤਾ ਗੰਦ ਕਹਿਣਾ ਲਿਆ ਲਿਆ ਸਭ ਕੁਛ ਸੱਟੀ ਜਾਂਦੇ
ਆ ਸ਼ੀਸ਼ਾ ਚੱਕੋ।
ਵਾਲਾ ਬਸ ਇੱਕ ਉਹ ਸ਼ੀਸ਼ਾ ਚੱਕੋ ਗਾਲਾਂ ਹੀ ਨਹੀਂ ਕੱਢਦਾ।
ਸ਼ੀਸ਼ਾ ਚੱਕੋ। ਸ਼ੀਸ਼ਾ ਚੱਕੋ ਓਏ। ਗਾਲ ਉਹਨੇ ਕੱਢ ਕੇ। ਆ ਉਮਰੇ ਕਿੱਥੇ ਜਾਣਾ?
ਪਹਿਲਾਂ ਇੱਥੇ ਸਾਫ਼ ਤਾਂ ਕਰ ਲਾ। ਆ ਪਜਾਮੇ ਜਿਹੇ ਨਾ ਕਰ ਦੇਵਾਂ।
ਕਈ ਨਾ ਤੂੰ ਉੱਤੇ ਆ।
ਧੋਣ ਵਾਲੇ ਹੋ ਗਏ।
ਚੱਲ ਰਾਹੀ ਚੱਕ ਬਾਹਰ ਮੇਰਾ ਭਰਾ ਘਰੋਂ ਤੂੰ ਭੈਣ ਚੋਦ ਆਉਂਦਾ ਹੈ ਇੱਥੇ ਕੰਮ ਕਰਨ।
ਛੱਡ ਉਹ ਬੜੇ ਚੰਦ ਹੋਏ
ਘਰ ਦੇ ਨੇ ਕਹਿਣਾ ਘਰੋਂ ਕੰਮ ਤੇ ਆਉਂਦਾ ਕਦੇ ਪੱਠੇ ਵੱਢਣ ਤੁਰੇ ਹੁੰਦੇ ਕਦੇ ਕਦੇ ਤੁਰੇ ਹੁੰਦੇ।
ਲੈ ਵੀ ਡੈਡੀ ਆਪਣੀ ਸਹੇਲੀ ਦਾ ਇੱਥੇ
ਸਿੱਧਾ ਰੱਖਿਆ ਹੋਵੇ
ਆ ਕੁਰਸੀ ਖਿੱਚ ਪਹਿਲਾਂ ਇੱਧਰ ਨੂੰ ਭਾਜੀ
ਡੈਡੀ ਨੇ ਰੋਜ਼ ਇੱਥੇ ਖਾਇਆ ਕਰਨੀ ਰੋਟੀ।
ਨਹੀਂ ਯਾਰ ਇਹ ਜਨਾਨੀ ਨੇ ਪਹਿਲਾਂ ਮੇਰਾ ਬੁੜਾ ਨਹੀਂ ਜੀਣ ਦਿੱਤਾ ਹੁਣ ਮੇਰਾ ਲਹੂ ਪੀਂਦੀ ਹੈ
ਆ ਜਾ ਇੱਧਰ ਨੂੰ ਆ ਜਾ ਆ ਜਾ
ਮਨੀ ਭਾਜੀ ਖਿੱਚੀ ਕੁਰਸੀ
ਮਨੀ ਕੁਰਸੀ ਕੱਢ ਲਾ।
ਹਾਂ ਪਹਿਲਾਂ ਸਾਡੇ ਬੁੜੇ ਦਾ ਲਹੂ ਪੀ ਖੜੀ।
ਕਿਉਂ ਨਾ?
ਉਹ ਹੈਗੀ ਇੱਕ ਜਨਾਨੀ ਕਹਿ ਰਿਹਾ ਮੈਂ
ਜਨਾਨੀ ਕੀ ਹੁੰਦਾ ਵਾ ਤੇਰੀ ਮਾਂ ਆ ਮੈਂ।
ਪਰ ਮਾਂ ਵੀ ਜਨਾਨੀ ਕਰਕੇ ਮੈਂ ਪੈਦਾ ਹੋਇਆ।
ਹਮ।
ਜਨਾਨੀ ਨੂੰ ਹੁਣ ਬੰਦਾ ਕਹਿ ਦੇਵਾਂ।
ਤੇ ਮੋਮ ਕਹੀਦਾ ਹੁੰਦਾ।
ਲੋ ਮੂੰਹ ਵੀ ਭਰਦਾ ਮੋਮ ਕਹਿਣ ਨੂੰ।
ਮੋਮ।
ਆਹ ਇਹ ਤਾਂ ਭੈਣ ਚੋ ਤੁਸੀਂ ਪੜ੍ਹੇ ਲਿਖੇ ਲੋਕਾਂ ਦੀਆਂ ਗੱਲਾਂ ਨੇ ਮੇਰਾ ਮੋਮ। ਲੈ ਮੋਮ ਕੋਈ ਸ਼ਬਦ ਹੈ ਸਿੱਧਾ ਕਹੋ ਮੋ- ਇਹ ਮ- ਮੰਮਾ ਜੀ।
ਮਾਮਾ ਪੜਿਆ ਪਤਾ ਕਿੰਨਾ ਹੈ
ਤੁਸੀਂ ਤਾਂ ਮਾਤਾ।
ਤੇ ਉਹ ਹੋਰ ਤੈਨੂੰ ਕੀ ਕਹਿ ਦਈਏ?
ਯਾਰ ਦੋਸਤ ਵੀ ਆਂਦੇ ਮਾਤਾ।
ਤੇ ਹੋਰ ਤੈਨੂੰ ਕੀ ਕਹਿ ਦਈਏ ਜੱਗੋ ਬਾਰਾ?
ਮੰਮੀ ਜੀ।
ਆ ਆ ਠੀਕ ਹੈ ਪਰ ਮੋਮ ਕੀ
ਮੋਮ
ਨਹੀਂ ਆ ਪਲੱਗ ਗੋਪੀ 1
ਹੁੰਦਾ
ਗੋਪੀ ਨੇ ਤਾਂ ਹੱਥ ਕਰਾਈ ਪਈ ਇੱਥੇ
2 3 4 ਚਾਰ ਪਲੱਗ ਮਾਮਾ।
ਉਹ ਇਹ ਪਲੱਗ ਤਾਂ ਲਵਾਏ ਆ। ਇਹ ਮੈਂ ਸਕੀਮ ਲਾਈ ਸੀ ਕਮਰਾ ਮੈਂ ਲੈਣਾ ਹਨਾ? ਫੇਰ ਜਦੋਂ ਡੈਡੀ ਨੇ ਦੇਖਿਆ ਟੈਲਾ ਟੋਲਾ ਲੱਗਿਆ ਮੈਂ ਸਾਈਡ ਹੋ ਕਹਿੰਦਾ ਤੁਸੀਂ ਭੈਣ ਚੋ ਉੱਥੇ ਸੌਣ ਨਾ ਦਿੰਦੇ ਨਾ ਪਾਤ ਨਾ। ਇੱਥੇ ਐਲਸੀਡੀ ਲੱਗਣੀ ਸੀ। ਉੱਥੇ ਗੱਬੇ ਬੈੱਡ ਆਲੇ ਦੁਆਲੇ ਲਾਈਟਾਂ। ਮੈਨੂੰ ਉੱਠ ਕੇ ਟੀਵੀ ਬੰਦ ਕਰਨ ਦੀ ਲੋੜ ਨਹੀਂ ਸੀ ਮੈਂ ਉੱਥੇ ਸੁੱਚ ਤੋਂ ਹੀ ਕਰ ਸਕਦਾ ਸੀ
ਇਹ
ਸੱਚ ਤੋਂ ਹੀ ਕਰ ਸਕਦਾ ਜੀ
ਤਾਂ ਉਹ ਸੁੱਚ ਆਲੇ ਦੁਆਲੇ ਰੱਖੇ ਆ।
ਗੋਪੀ।
ਜੇ ਮੈਂ ਉਧਰ ਨੂੰ ਬੱਖ ਲਿਆ ਉਧਰ ਮੇਰਾ ਚਾਰਜਰ ਲੱਗਾ ਜੇ ਮੈਂ ਇੱਧਰ ਬੱਖ ਲਿਆ ਮੇਰਾ ਇੱਧਰ ਚਾਰਜਰ ਲੱਗਾ। ਹਰ ਜਗ੍ਹਾ ਹਾਂ ਯਾਰ ਤੂੰ ਦੱਸ।
ਗੋਪੀ ਮੇਰੀ ਗੱਲ ਥੋੜਾ ਤਮੀਜ਼ ਨਾਲ ਬੋਲ।
ਆ ਠੀਕ ਹੈ
ਉਹਨੇ ਕਦੀ ਕਮੀਜ਼ ਨਹੀਂ ਪਾਈ।
ਹਾਂ
ਕਮੀਜ਼ ਨਾਲ ਕੀ ਬੋਲਣਾ?
ਮੈਂ ਕਿਹਾ ਜਿਹੜਾ ਤੇਰਾ ਪੱਲੜ ਵਾ ਇੱਥੇ ਰੱਖ ਦੇ ਉੱਪਰ।
ਪੱਲੜ ਯਾਰ ਉਹਨੂੰ ਚਾਹੀਦਾ ਮਾ
ਯਾਰ ਹੁਣ ਡੈਡੀ ਨੂੰ ਪੱਲੜ ਤੁਸੀਂ ਉਹ ਪੱਲੜ ਇਦਾਂ ਨਹੀਂ ਰੱਖਣਾ।
ਹਾਂ
ਪੱਲੜ ਨੂੰ ਇੱਜ਼ਤ ਨਾਲ ਪੂਰੇ ਸਨਮਾਨ ਨਾਲ ਖਾਲ ਵਾਲੇ ਬੋਰੇ 'ਚ ਪਾ ਕੇ ਉੱਪਰੋਂ ਮੂੰਹ ਬੰਨ੍ਹ ਕੇ ਡਬਲ ਬੋਰਾ
ਹਾਂ ਹਾਲ ਵਾਲੇ ਬੋਰੇ 'ਚ ਨਹੀਂ ਉਹ ਅੱਡਾ ਸਾਰਾ ਪੱਲੜ ਆਉਣਾ ਜਿਹੜਾ ਸਮਾ ਕੇ ਰੱਖਿਆ ਆ ਬਿਨਾਂ ਗੱਲ ਤੋਂ।
ਉਹਨਾਂ ਨੂੰ ਤਾਂ
ਆ ਗੰਦਾ ਮੰਦਾ ਬੈਸਰਾ
ਓਏ।
ਪਹਿਲਾਂ ਤਾਂ ਮੈਨੂੰ ਦੱਸਾਂ ਗੰਦਾ ਮਤਲਬ ਕੰਮ ਆਉਣਾ ਮੋਰੇ।
ਅਰੇ ਗੰਦਾ ਮੰਦਾ ਬੈਸਰਾ
ਉਹ ਟਾਈਮ ਪੀਸ ਚ ਪਾਓ ਸੈੱਲ ਤਦ ਡੈਡੀ ਦਾ ਟਾਈਮ ਸਹੀ ਹੈਗਾ। ਚਲ ਆ ਗਿਆ ਕੀ ਹੋਇਆ ਹਾਂ
ਬਹੁਤ ਲੱਗਿਆ ਗੋਪੀ ਭਾਈ ਬਹੁਤ ਲੱਗਿਆ।
ਬੋਂਦਲ ਮੈਂ ਜਾਣਾ ਔਜਲਾ ਮੇਰਾ ਫੋਨ ਨਹੀਂ ਚੱਕਦਾ।
ਆ ਚੜ ਗਿਆ।
ਚਲ ਆ ਜਾ।
ਔਜਲੇ ਦੇ ਰੋਣੇ ਰੋਈ ਜਾਂਦਾ ਯਾਰ ਭਾਜੀ।
ਆ ਚੱਕ ਲੈ ਸਾਰੇ ਭਾਂਡੇ ਇਕੱਠੇ ਕਰ ਲਿਆ।
ਔਜਲੇ ਦੇ ਹੋਣੇ ਆ। ਉਹ ਸ਼ੀਸ਼ਾ ਸ਼ੂਸ਼ਾ ਗੋਪੀ ਉਹਦੇ ਰਹਿੰਦੇ 2-4000 ਦਾ ਕੰਮ ਹੈ ਹੁਣ ਤੂੰ ਉੱਥੇ ਹੀ ਬੱਸ ਕਰਤੀ ਆ। ਤੂੰ ਹੀ ਲਿਆ ਸਾਲਿਆ ਸ਼ੀਸ਼ੇ ਨਾਲ ਲਿਜਾ ਕੇ ਉਹਨਾਂ ਨੂੰ।
ਓ ਯਾਰ ਲੈਣ ਨੂੰ ਤਾਂ ਮੈਂ ਸਮਾਨ ਲਿਆਉਣਾ ਜਿਹੜਾ ਹੈਗਾ ਆ।
ਇਹ ਲਿਆ ਹੁਣ।
ਚੱਲ ਆ ਜਾ ਚਲੋ। ਕੌਣ?
ਬਸ ਹੋ ਗਏ ਵੇਲੇ ਆਪਾਂ।
ਚੱਲ ਯਾਰ ਜਾ ਉਹ ਉਰਿਆ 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 ਤੂੰ ਉਰਿਆ ਗੱਲ ਸੁਣੀ ਪੁਰਾਣੀ ਪਿਕਚਰ ਕੀ ਫਟੇ ਹੋਏ ਪੋਸਟਰ
ਓਕੇ ਬਾਏ ਬਾਏ ਕੰਮ ਕਰ ਲਵਾਂ।
ਕੀ ਹੋਇਆ ਮੈਂ ਸਲੂਨ ਤੋਂ।
ਕਹਾਂ ਸੇ ਆਇਆ ਓਕੇ ਚਲੋ ਕੰਮ ਕਰੋ ਐਨ ਬਹੁਤ ਵਧੀਆ।